ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਵਧੀਆ ਮਕਾਨ ਲੈ ਕੇ ਪਹੁੰਚੇ ਹਾਂ ਜੀ ਤੁਹਾਡੀ ਫਰਮਾਇਸ਼ ਤੇ। ਡਬਲ ਸਟੋਰੀ ਬਣਿਆ ਹੋਇਆ, ਵਧੀਆ ਪੋਰਸ਼ਨ ਬਣਿਆ ਹੋਇਆ। ਤੇ ਗੱਲ ਕਰਦੇ ਹਾਂ ਅੱਗੇ ਆਪਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਤੁਹਾਡੇ ਰਿਸ਼ਤੇਦਾਰਾਂ ਕੋਲੇ ਮਕਾਨ ਹੈ, ਘਰ ਹੈ, ਕੋਠੀ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਐਡ ਆਪਾਂ ਫ੍ਰੀ ਦੇ ਵਿੱਚ ਜਲਦੀ ਤੋਂ ਜਲਦੀ ਤੁਹਾਡੀ ਲਗਾ ਦੇਵਾਂਗੇ ਜੀ। ਮਕਾਨ ਦੀ ਆਪਾਂ ਗੱਲ ਕਰਦੇ ਹਾਂ, ਮਕਾਨ ਦੇਖਣ 'ਚ ਸੋਹਣਾ ਹੈਗਾ, ਵਧੀਆ ਬਣਿਆ ਹੋਇਆ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਜਗ੍ਹਾ ਆਪਾਂ ਨੂੰ ਮਿਲ ਜੂਗੀ 50 ਗਜ। 50 ਗਜ 'ਚ ਮਕਾਨ ਬਣਿਆ ਹੋਇਆ, ਜਿਹੋ ਜਿਹਾ ਨੀਚੇ ਬਣਿਆ ਹੋਇਆ ਉਹੋ ਜਿਹਾ ਹੀ ਉੱਪਰ ਬਣਿਆ ਹੋਇਆ। ਮਕਾਨ ਸੋਹਣਾ ਬਣਾ ਰੱਖਿਆ ਇਹਨਾਂ ਨੇ, ਮੇਨਟੇਨ ਕੀਤਾ ਹੋਇਆ। ਜੇ ਆਪਾਂ ਲੰਬਾਈ ਚੌੜਾਈ ਦੀ ਗੱਲ ਕਰੀਏ ਤਾਂ ਇਹਨਾਂ ਨੂੰ 10 ਫੁੱਟ ਤਾਂ ਮੱਥਾ ਲੱਗਦਾ ਗਾ ਤੇ ਜਿਹੜੀ ਲੰਬਾਈ ਹੈ ਪਿੱਛੇ ਤੱਕ ਉਹ 45 ਫੁੱਟ ਹੈ। ਟੋਟਲ ਬਣ ਜੂਗਾ 50 ਗਜ। ਤੇ ਦੇਖ ਹੀ ਰਹੇ ਹੋ ਤੁਸੀਂ ਵੀਡੀਓ, ਮਕਾਨ ਤੁਸੀਂ ਦੇਖ ਹੀ ਰਹੇ ਹੋ, ਬਹੁਤ ਵਧੀਆ ਬਣਾਇਆ ਹੋਇਆ ਇਹਨਾਂ ਨੇ। ਜਿਹੜਾ ਬਾਥਰੂਮ ਏਰੀਆ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਕਿਚਨ ਆਪਾਂ ਨੂੰ ਓਪਨ ਮਿਲ ਜੂਗਾ, ਓਪਨ ਕਿਚਨ ਹੈ। ਕਿਚਨ ਵੀ ਵਧੀਆ ਸੋਹਣਾ ਹੈ, ਸਾਰਾ ਕੁਝ ਵਧੀਆ, ਸਿੰਕ ਵਗੈਰਾ ਜੋ ਵੀ ਟਾਈਲਾਂ ਟੂਲਾਂ ਜਿਹੜੀਆਂ ਲੱਗਣੀਆਂ ਹੁੰਦੀਆਂ ਸਾਰੀਆਂ ਲਗਵਾ ਰੱਖੀਆਂ। ਰੰਗ ਵਧੀਆ ਇਹਨਾਂ ਨੇ ਕਰਵਾ ਰੱਖਿਆ, ਨੀਚੇ ਵਧੀਆ ਟਾਈਲਾਂ ਟੂਲਾਂ ਲੱਗੀਆਂ ਹੋਈਆਂ ਤੇ ਵਧੀਆ ਮਕਾਨ ਹੈ ਜੀ। ਟੋਟਲ ਆਪਾਂ ਜੇ ਗੱਲ ਕਰੀਏ ਤਾਂ ਆਪਾਂ ਨੂੰ ਬੈੱਡਰੂਮ ਬਹੁਤ ਵਧੀਆ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇੱਕ ਆਪਾਂ ਨੂੰ ਬੈੱਡਰੂਮ ਮਿਲ ਜੂਗਾ, ਆਹ ਇੱਕ ਡਰਾਇੰਗ ਰੂਮ ਮਿਲ ਜੂਗਾ ਨੀਚੇ। ਤੇ ਜਿਵੇਂ ਤੁਸੀਂ ਕਮੈਂਟ ਪਾਏ ਸੀਗੇ ਉਸ ਹਿਸਾਬ ਨਾਲ ਆਪਾਂ ਲੈ ਕੇ ਪਹੁੰਚੇ ਹਾਂ। ਤੁਸੀਂ ਕਹਿੰਦੇ ਸੀਗੇ ਵੀ ਸਾਨੂੰ ਇੱਕ ਤਾਂ ਬਾਹਰਲੀ ਸਾਈਡ ਦੁਕਾਨ ਚਾਹੀਦੀ ਹੈ, ਦੁਕਾਨ ਵੀ ਬਣੀ ਹੋਈ ਆ, ਉਹ ਵੀ ਤੁਹਾਨੂੰ ਅੱਗੇ ਦੇਖਣ ਨੂੰ ਮਿਲੂਗੀ। ਦੁਕਾਨ ਬਣੀ ਹੋਈ ਹੈ ਬਾਹਰਲੀ ਸਾਈਡ, ਉੱਪਰ ਵੀ ਪੋਰਸ਼ਨ ਬਣਿਆ ਹੋਇਆ ਹੈ, ਜਿਵੇਂ ਨੀਚੇ ਹੈ ਉੱਪਰ ਉਵੇਂ ਹੀ ਹੈ। ਬਾਥਰੂਮ ਏਰੀਆ ਆਪਾਂ ਨੂੰ ਇੱਕ ਬੈੱਡਰੂਮ ਉੱਪਰ, ਕਿਚਨ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਜੀ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜਾ ਆਹ ਮਕਾਨ ਪਹੁੰਚੇਗਾ, ਤੁਹਾਨੂੰ ਮੈਂ ਲੋਕੇਸ਼ਨ ਕਨਫਰਮ ਕਰਵਾ ਦਿੰਦਾ ਜੀ। ਤੁਸੀਂ ਦੇਖੋ, ਆਪਣੇ ਕੋਲੇ ਆਹ ਜਿਹੜਾ ਮਕਾਨ ਪਹੁੰਚਿਆ near Apex Hospital, Batala Road, near 6 gas godown ਜੀ, ਗਲੀ ਨੰਬਰ 1, ਨੀਲ ਕਮਲ ਸਲੂਨ ਜੀ। ਠੀਕ ਹੈ ਜੀ, ਇੱਥੇ ਆਹ ਮਕਾਨ ਬਣਿਆ ਹੋਇਆ। ਲੋਕੇਸ਼ਨ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਤੇ ਕਿਸੇ ਨੇ ਜਾ ਕੇ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ। ਠੀਕ ਹੈ ਜੀ, ਵਧੀਆ ਮਕਾਨ ਹੈ, ਬਾਕੀ ਤੁਸੀਂ ਦੇਖ ਹੀ ਰਹੇ ਹੋ। ਕਿਸੇ ਨੂੰ ਵੀ ਪਸੰਦ ਆਵੇ, ਕੋਈ ਵੀ ਖਰੀਦਣ ਦਾ ਜੇ ਚਾਹਵਾਨ ਹੈ ਤਾਂ ਜਾ ਕੇ ਜ਼ਰੂਰ ਆਇਓ, ਇੱਕ ਵਾਰੀ ਗੱਲ ਕਰ ਲਿਓ। ਬਾਕੀ ਜਿਹੜਾ ਰੇਟ ਆਪਣੇ ਕੋਲੇ ਮਾਲਕ ਨੇ ਕਿਹਾ 22 ਲੱਖ ਰੁਪਈਆ ਭੇਜਿਆ ਤੇ ਮਾਲਕ ਨੇ ਕਿਹਾ ਉੱਪਰ ਨੀਚੇ ਹੋ ਜਾਊਗਾ। ਤੇ ਜਗ੍ਹਾ ਰਜਿਸਟਰੀ ਵਾਲੀ ਹੈ ਜੀ, ਕਿਉਂਕਿ ਆਸੇ-ਪਾਸੇ ਦਾ ਏਰੀਆ ਬਹੁਤ ਵਧੀਆ ਹੈ ਰੇਟ 22 ਲੱਖ ਰੁਪਈਆ ਇੱਕ ਵਾਰੀ ਕਿਹਾ, ਬਾਕੀ ਹੋ ਜਾਊਗਾ, ਜਾ ਕੇ ਤੁਸੀਂ ਦੇਖ ਲਿਓ, ਜਾਣ ਤੇ ਵਧੀਆ ਤਰੀਕੇ ਨਾਲ ਤੁਹਾਨੂੰ ਪਤਾ ਲੱਗ ਜੂਗਾ। ਆਹ ਦੇਖੋ ਜੀ, ਬਾਹਰਲੀ ਸਾਈਡ ਇੱਕ ਦੁਕਾਨ ਬਣੀ ਹੋਈ ਹੈ, ਸਲੂਨ ਬਣਿਆ ਹੋਇਆ ਹੈ। ਆਹ ਸਲੂਨ ਹੈ ਜੀ, ਹੇਅਰ ਕਟਿੰਗ ਕਾਫੀ ਵਧੀਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਤੇ ਇਹਨਾਂ ਨੇ sale ਕਰਨਾ ਤੇ ਕਿਸੇ ਨੂੰ ਵੀ ਪਸੰਦ ਆਵੇ ਗੱਲ ਕਰ ਲਿਓ ਮਾਲਕ ਨਾਲ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਜੀ ਸਕਰੀਨ ਤੇ, ਪਹਿਲਾਂ ਮੈਂ ਨੰਬਰ ਦੇਤਾ ਸੀਗਾ, ਨੰਬਰ 9541130031। ਦੁਬਾਰਾ ਕਨਫਰਮ ਜੇ ਕਰਵਾਵਾਂ, 9541130031। ਇਸ ਨੰਬਰ ਤੇ ਮਾਲਕ ਨਾਲ ਗੱਲ ਕਰ ਲਿਓ ਤੇ ਗੱਲ ਕਰਕੇ ਜਾ ਕੇ ਦੇਖਣਾ ਹੋਵੇ ਜਾ ਕੇ ਦੇਖ ਲਿਓ। ਰੇਟ ਉੱਪਰ ਨੀਚੇ ਕਰਨਾ ਹੋਵੇ ਤੁਸੀਂ ਫੋਨ ਤੇ ਦੇਖ ਲਿਓ ਹੋਊਗਾ ਜਾਂ ਨਹੀਂ, ਬਾਕੀ ਜਾ ਕੇ ਦੇਖੋਗੇ, ਮਕਾਨ ਨੂੰ ਦੇਖੋਗੇ, ਉੱਥੇ ਜਾ ਕੇ ਰੇਟ ਉੱਪਰ ਨੀਚੇ ਕਰਨਾ ਸੌਖਾ ਹੋ ਜਾਂਦਾ ਜੀ। ਕੋਈ ਗੱਲ ਕਰਨੀ ਹੈ, ਕੋਈ ਜਾਣਕਾਰੀ ਲੈਣੀ ਹੈ ਤਾਂ ਮਾਲਕ ਨਾਲ ਗੱਲ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਗਈ ਜੀ ਪੂਰੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਦੱਸਿਓ ਕਮੈਂਟ ਕਰਕੇ ਜ਼ਰੂਰ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਲਾਜ਼ਮੀ ਕਰ ਦਿਓ ਜੀ, ਲਾਈਕ ਕਰਨਾ ਨਾ ਭੁੱਲਿਓ। ਤੇ ਤੁਸੀਂ ਵੀ ਜਿੰਨੇ ਦੇਖ ਰਹੇ ਹੋ ਜੀ, ਤੁਸੀਂ ਆਪਦੀ ਕੋਠੀ ਹੈ, ਚਾਹੇ ਮਕਾਨ ਹੈ, ਘਰ ਹੈ, ਚਾਹੇ ਤੁਹਾਡੇ ਕੋਲੇ ਹੈ, ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਤੁਹਾਡੇ ਯਾਰਾਂ ਮਿੱਤਰਾਂ ਕੋਲੇ ਹੈ, ਵੇਚਣਾ ਚਾਹੁੰਦੇ ਹੋ ਘਰ ਬੈਠੇ ਹੀ ਬਿਨਾਂ ਦਲਾਲੀ ਤੋਂ, ਬਿਨਾਂ ਕਮਿਸ਼ਨ ਤੋਂ, ਤਾਂ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ ਵਾਰ-ਵਾਰ। ਨੰਬਰ ਆਪਣਾ 7380 ਪੂਰਾ 26173। ਐਡ ਕਰਵਾਉਣ ਵਾਸਤੇ ਆਪਣਾ ਆਹ ਨੰਬਰ ਹੈ ਜੀ, ਐਡ ਆਪਾਂ ਲਗਾ ਦਾਂਗੇ ਫਰੀ 'ਚ। ਤੇ ਤੁਸੀਂ ਗੱਲ ਕੋਈ ਵੀ ਕਰਨੀ ਹੈ, ਠੀਕ ਹੈ ਜੀ, ਵੇਚਣਾ ਚਾਹੁੰਦੇ ਹੋ ਤਾਂ ਮੈਸੇਜ ਪਾ ਦਿਓ, ਠੀਕ ਹੈ ਜੀ। ਬਾਕੀ ਮੈਸੇਜ ਵੀ ਪਾਉਣ ਦੀ ਲੋੜ ਨਹੀਂ, ਪੁੱਛਣ ਦੀ ਲੋੜ ਵੀ ਨਹੀਂ, ਤੁਸੀਂ ਮੇਰੇ ਕੋਲੇ ਬਸ ਵੀਡੀਓ ਤੇ ਜਾਣਕਾਰੀ ਫੋਟੋਆਂ ਬਸ ਭੇਜ ਦਿਓ, ਉਹ ਤੋਂ ਬਾਅਦ ਆਪਾਂ ਐਡ ਲਗਾ ਦਾਂਗੇ। ਤੇ ਕਮੈਂਟਾਂ 'ਚ ਨਾ ਲਿਖਿਆ ਕਰੋ ਜੀ ਵੀ ਅਸੀਂ ਆਪਦਾ ਘਰ ਵੇਚਣਾ, ਤੁਸੀਂ ਵੀਡੀਓ ਬਣਾ ਕੇ ਆਪਣੇ WhatsApp number ਤੇ ਭੇਜ ਦਿਆ ਕਰੋ। ਆਪਣਾ WhatsApp number ਸਾਰੇ ਜਣੇ ਸੇਵ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ 73 800 ਪੂਰਾ 26173। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਸ਼ੇਅਰ ਜ਼ਰੂਰ ਮਾਰ ਦਿਓ ਜੀ। ਲਾਈਕ ਕਰਨਾ ਨਾ ਭੁੱਲਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ Subscribe ਜ਼ਰੂਰ ਕਰ ਦਿਓ ਜੀ। ਜਾਂਦੇ ਜਾਂਦੇ Subscribe ਕਰਕੇ ਜ਼ਰੂਰ ਜਾਇਓ ਤੇ ਵੀਡੀਓ ਕਿਵੇਂ ਲੱਗੀ ਮੈਨੂੰ ਦੱਸਿਓ ਲਾਜ਼ਮੀ ਜੀ।